ਇੱਕ ਭਰਾ ਦੇ ਵੱਲੋਂ ਆਪਣੇ ਹੀ ਭਰਾ ਦਾ ਘਰ ਪੱਟਿਆ ਜਾ ਰਿਹਾ ਸੀ ਅਤੇ ਉਸ ਦੀ ਹੀ ਪਤਨੀ ਦੇ ਨਾਲ ਉਹ ਰੰਗ ਰਲੀਆਂ ਮਨਾ ਰਿਹਾ ਸੀ। ਆਪਣੀ ਭਾਬੀ ਦੇ ਨਾਲ ਅਜਿਹਾ ਕਰਨ ਤੇ ਮਗਰੋਂ ਜਦੋਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਭਾਬੀ ਦੇ ਕਿਤੇ ਹੋਰ ਵੀ ਸਬੰਧ ਨੇ, ਤਾਂ ਇਸ ਨੂੰ ਲੈ ਕੇ ਦੋਹਾਂ ਦੇ ਵਿਚਾਲੇ ਝਗੜਾ ਹੋ ਗਿਆ। ਹਾਲਾਂਕਿ ਬੀਤੇ ਦਿਨ ਜਦੋਂ ਇਹ ਖਬਰ ਸਾਹਮਣੇ ਆਈ ਸੀ ਕਿ 24 ਸਾਲਾ ਨੌਜਵਾਨ ਮੁੰਡੇ ਦੀ ਮ੍ਰਿਤਕ ਦੇਹ ਦਾਣਾ ਮੰਡੀ ਦੇ ਸਾਹਮਣੇ ਮਿਲੀ ਹੈ, ਤਾਂ ਉਸ ਤੋਂ ਬਾਅਦ ਹਰ ਪਾਸੇ ਹੜਕੰਪ ਮਚ ਗਿਆ ਅਤੇ ਇਸ ਭਾਬੀ ਨੇ ਇੱਕ ਅਜਿਹੀ ਕਹਾਣੀ ਰਚੀ ਜਿਸ ਨੂੰ ਸੁਣਨ ਤੋਂ ਬਾਅਦ ਪੁਲਿਸ ਵਾਲੇ ਵੀ ਸੋਚਾਂ ਦੇ ਵਿੱਚ ਪੈ ਗਏ। ਦੱਸ ਦਈਏ ਕਿ ਮ੍ਰਿਤਕ ਨੌਜਵਾਨ ਸਤਨਾਮ ਸਿੰਘ ਉਰਫ ਕੁੱਲਾ ਪੁੱਤਰ ਮੇਜਰ ਸਿੰਘ ਵਾਸੀ ਚੇਲਾ ਕਲੋਨੀ ਭਿੱਖੀਵਿੰਡ ਦੇ ਜੀਜੇ ਗੁਰਦਿੱਤ ਸਿੰਘ ਨੇ ਦੱਸਿਆ ਕਿ ਸਤਨਾਮ ਬੀਤੀ ਰਾਤ ਘਰ ਦੇ ਵਿੱਚ ਆਪਣੀ ਭਾਬੀ ਅਤੇ ਛੋਟੇ ਬੱਚਿਆਂ ਦੇ ਨਾਲ ਸੀ। 12 ਕੁ ਵਜੇ ਕੁਝ ਬੰਦੇ ਆਉਂਦੇ ਨੇ ਅਤੇ ਉਸ ਤੋਂ ਬਾਅਦ ਸਤਨਾਮ ਨੂੰ ਨਾਲ ਚੁੱਕ ਕੇ ਲੈ ਜਾਂਦੇ ਨੇ। ਸਵੇਰ ਦੇ ਸਮੇਂ ਉਸ ਦੀ ਮ੍ਰਿਤਕ ਦੇਹ ਮਿਲੀ ਅਤੇ ਇਹੀ ਮਾਮਲਾ ਪੁਲਿਸ ਦੇ ਕੋਲ ਪਹੁੰਚਿਆ। ਬਾਅਦ ਦੇ ਵਿੱਚ ਜਦੋਂ ਸਖਤੀ ਦੇ ਨਾਲ ਭਾਬੀ ਅਤੇ ਉਸ ਦੇ ਬੱਚਿਆਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਸੇ ਭਾਬੀ ਨੇ ਸਬੰਧ ਬਣਾਉਣ ਤੋਂ ਬਾਅਦ ਆਪਣੇ ਇਸ ਦਿਓਰ ਦੀ ਜਾਨ ਲਈ ਹੈ ਅਤੇ ਇਸ ਦੇ ਵਿੱਚ ਉਸਨੇ ਆਪਣੇ ਬੱਚਿਆਂ ਨੂੰ ਵੀ ਸ਼ਾਮਿਲ ਕੀਤਾ। ਇਸ ਚਲਾਕ ਭਾਬੀ ਦਾ ਕਿਵੇਂ ਪੁਲਿਸ ਨੇ ਪਰਦਾਫਾਸ਼ ਕੀਤਾ, ਉਹ ਤੁਹਾਨੂੰ ਸੁਣਾਵਾਂਗੇ, ਪਰ ਉਸ ਤੋਂ ਪਹਿਲਾਂ ਭਾਬੀ ਸਰੇਆਮ ਪੱਤਰਕਾਰਾਂ ਦੇ ਸਾਹਮਣੇ, ਕੈਮਰੇ ਦੇ ਸਾਹਮਣੇ ਬੱਚੇ ਦੇ ਨਾਲ ਖੜੀ ਹੋ ਕੇ ਕਿੰਜ ਬਣੀ ਬਣਾਈ ਇੱਕ ਕਹਾਣੀ ਸੁਣਾ ਰਹੀ ਸੀ, ਉਹ ਸੁਣ ਲੈਂਦੇ ਹਾਂ।
ਜੀਤ ਕੌਰ।
ਇਹ ਜਿਹੜਾ ਤੁਹਾਡਾ ਰਿਸ਼ਤੇਦਾਰ ਜਿਹਦਾ ਕਤਲ ਦੱਸਿਆ ਜਾ ਰਿਹਾ ਹੋ ਗਿਆ, ਤੇ ਕੀ ਮਤਲਬ ਕਿ ਇਹ ਘਟਨਾ ਵਾਪਰੀ, ਤੁਹਾਨੂੰ ਕੁਝ ਪਤਾ ਇਸ ਬਾਰੇ?
ਇਹਦੇ ਬਾਰੇ ਮੈਨੂੰ ਵੀਰ ਜੀ ਪਤਾ ਨਹੀਂ, ਕਦਾ ਦਿਓਰ ਹੈ ਮੇਰਾ ਤੇ ਇਸ ਤਰ੍ਹਾਂ ਕੁੜੀ ਦੇ ਚੱਕਰ 'ਚ ਏਦਾਂ ਰਾਤ ਆਏ, ਵੱਢ ਗਏ।
ਕਿੰਨੇ ਕੁ ਬੰਦੇ ਜਿਹੜੇ ਆਏ ਤੁਹਾਡੇ ਘਰੇ ਆਏ?
ਪੰਜ ਜਣੇ।
ਪੰਜ ਜਣੇ।
ਕੀ ਨਾਮ ਹੈ ਇਹਨਾਂ ਦਾ ਵੀਰ ਦਾ?
ਸਤਨਾਮ।
ਸਤਨਾਮ ਸਿੰਘ।
ਕਿੰਨੇ ਕੁ ਵਜੇ ਟਾਈਮ ਦਾ ਰਾਤ ਵਾਲਾ ਤੁਸੀਂ ਦੱਸਣ ਦੇ?
12 ਪੂਰੇ।
12 ਵਜੇ।
ਠੀਕ ਹੈ। ਤੇ ਜਿਹੜਾ ਮਤਲਬ ਕਿ ਤੁਸੀਂ ਦੱਸਣ ਦੇ ਘਰੇ ਆ ਕੇ ਬੰਦੇ ਪਏ, ਮਤਲਬ ਕਿ ਤੁਸੀਂ ਦੱਸਣ ਦੇ ਦਾਤਰ ਦੂਤਰ ਵੀ ਮਾਰੇ, ਕਿਸ ਜਗ੍ਹਾ ਤੇ ਮਾਰੇ ਇਹਨਾਂ ਨੇ?
ਉਹਨਾਂ ਨੇ ਸਿਰ 'ਚ ਮਾਰੇ ਤੇ ਬਸ ਢਿੱਡ ਤੇ।
ਠੀਕ ਹੈ।
ਕਿੰਨੇ ਜਣੇ ਆਏ ਸੀ ਉਹ?
ਪੰਜ ਜਣੇ।
ਤੇ ਕੋਈ ਕਾਰਨ ਦੱਸਿਆ ਉਹਨਾਂ ਨੇ ਵੀ ਕਿਉਂ ਅਸੀਂ ਮਾਰ ਰਹੇ ਹਾਂ ਦਾਤਰ, ਜਾਂ ਤੁਸੀਂ ਪੁੱਛਿਆ ਨਹੀਂ ਉਹਨਾਂ
ਉਹਨਾਂ ਨੇ ਆਖਿਆ ਕਿ ਸਾਡੀ ਕੁੜੀ ਦਾ ਚੱਕਰ ਆ, ਸਾਡੀ ਕੁੜੀ ਨਾਲ ਗੱਲ ਕਰਦਾ ਨੇ, ਕੁੜੀ ਲਿਆਂਦੀ ਸਾਡੀ, 3-4 ਦਿਨ ਹੋ ਗਏ ਪਾਸੇ।
ਕੁੜੀ ਦਾ ਪਤਾ ਤੁਹਾਨੂੰ ਕਿੱਥੋਂ ਦੀ?
ਮੈਨੂੰ ਨਹੀਂ, ਛੋਟੀ ਨਨਾਣ ਨੂੰ ਪਤਾ, ਮੈਨੂੰ ਨਹੀਂ ਇੰਨਾ ਗੱਲ ਦਾ ਪਤਾ।
ਇਹ ਤੁਸੀਂ ਉਹ ਜਗ੍ਹਾ ਵਿਖਾਓਗੇ ਜਿੱਥੇ ਬੈਠੇ ਸੀ ਦਾਤਰ ਮਾਰੇ ਸੀ?
ਜਗ੍ਹਾ ਤੇ ਸੋਫੇ ਤੇ ਬੈਠੇ ਹੋਏ ਨੇ। ਬੈਠਾ ਤੇ ਇੱਥੇ ਉਹਨਾਂ ਨੇ।
ਹਾਂਜੀ।
ਇੱਥੇ ਬੈਠਾ ਪੈਗ ਲਾਉਣ ਡਿਆ ਸੀ।
ਤੇ ਤੁਹਾਡੇ ਕਹਿਣ ਮੁਤਾਬਿਕ ਇੱਥੇ ਬੈਠਾ ਜਿਹੜਾ ਸਤਨਾਮ ਸਿੰਘ ਪੈਗ ਲਾ ਰਿਹਾ ਸੀ ਤੇ ਜਿਹੜੇ ਪੰਜ ਵਿਅਕਤੀ ਆਏ ਮੂਸਰ ਬੰਨ੍ਹ ਕੇ, ਉਹਨਾਂ ਦੇ ਉੱਪਰ ਦਾਤਰਾਂ ਨਾਲ ਹਮਲਾ ਕੀਤਾ।
ਹਾਂਜੀ।
ਕੋਈ ਇੱਥੇ ਬਲੱਡ ਵਗੈਰਾ, ਕੋਈ ਖੂਨ ਖਾਨ ਦੇ ਕੋਈ ਛਿੱਟੇ ਜਾਂ ਕੋਈ ਹੈਗਾ ਕੋਈ ਇੱਥੇ?
ਕੁਛ ਨਹੀਂ, ਨਾ ਨਿਸ਼ਾਨ ਨਹੀਂ ਰਹਿਣ।
ਜਦੋਂ ਇਹ ਵਾਰਦਾਤ ਹੋਈ ਸੀ, ਤੁਸੀਂ ਘਰੇ ਕਿੰਨੇ ਜੀ ਸੀ?
ਆਏ ਘਰੇ ਮੇਰੀਆਂ ਦੋ ਬੇਟੀਆਂ ਤੇ ਮੇਰਾ ਬੇਟਾ ਬਸ।
ਤੇ ਜਦੋਂ ਇਹ ਵਾਰਦਾਤ ਹੋਈ, ਤੁਸੀਂ ਕੋਈ ਲਾਗੇ ਆਂਢ ਗੁਆਂਢ ਜਾਂ ਤੁਸੀਂ ਕੋਈ ਰੌਲਾ ਨਹੀਂ ਪਾਇਆ ਕੋਈ ਇਹਨੂੰ ਫੋਨ?
ਰੌਲਾ ਪਾਇਆ ਸੀ ਤੇ ਉਹਨਾਂ ਪਿਸਤੌਲ ਰੱਖਿਆ ਮੇਰੇ ਕੋਲ ਤੇ।
ਤੇ ਤੁਸੀਂ ਫੋਨ ਵਗੈਰਾ ਜਿਹੜਾ ਤੁਹਾਡਾ ਕੋਈ ਕਿਹਨੂੰ ਕੀਤਾ ਨਹੀਂ ਫੋਨ ਕੋਈ ਪੁਲਿਸ ਸਟੇਸ਼ਨ
ਫੋਨ ਮੇਰਾ ਖੋਹ ਕੇ ਉਹਨਾਂ ਸੁੱਟਤਾ, ਫੋਨ ਵੀ ਨਹੀਂ ਲੱਭਾ ਮੈਨੂੰ।
ਇੱਕ ਤੁਸੀਂ ਦੱਸਣ ਦੇ ਤੁਹਾਨੂੰ ਅੰਦਰ ਤਾੜ ਕੇ ਨਾ ਬਾਹਰੋਂ ਲੌਕ ਵੀ ਕਰ ਦਿੱਤਾ ਸੀਗਾ, ਉਹ ਤੁਸੀਂ ਫਿਰ ਦੁਬਾਰਾ ਕਿਸ ਤਰ੍ਹਾਂ ਬਾਹਰ ਨਿਕਲੇ?
ਬਾਹਰੋਂ ਲੌਕ ਮੈਂ ਖਿੱਚ ਕੇ ਕੁੰਡੀ ਦੇ ਲੌਕ ਉੱਤੋਂ ਖਿੱਚਤਾ।
ਠੀਕ।
ਹਾਂਜੀ, ਕੀ ਨਾਮ ਭੈਣ ਜੀ ਆਪਣਾ?
ਮਨਦੀਪ ਕੌਰ।
ਇਹ ਜਿਹੜੀ ਘਟਨਾ ਹੋਈ ਹੈ, ਸਤਨਾਮ ਸਿੰਘ ਨਾਲ ਆਪਣਾ ਕੀ ਲੱਗਦਾ ਸੀਗਾ ਜੀ?
ਵੀਰ ਆ ਜੀ ਮੇਰਾ।
ਤੇ ਕੀ ਘਟਨਾ ਕਿਉਂ ਵਾਪਰੀ ਹੈ? ਮਤਲਬ ਕਿ ਉਹਦਾ ਕੋਈ ਸ਼ੱਕ ਸ਼ੁੱਕ ਤੁਹਾਨੂੰ ਹੋਵੇ ਕਿਸੇ ਤੇ?
ਕੁਛ ਨਹੀਂ ਕਹਿ ਸਕਦੇ ਵੀਰ ਜੀ, ਇਹਦੇ ਵਿੱਚ ਮੈਨੂੰ ਨਹੀਂ ਕੋਈ ਪਤਾ।
ਇਹ ਸੁਣਨ ਦੇ ਵਿੱਚ ਇੱਕ ਆਇਆ ਕਿ ਲੜਕੀ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਵੀ ਹਿਮਾਚਲ ਤੋਂ ਜਾਂ ਮਤਲਬ ਕਿ ਕਿਹੜੀ ਜਗ੍ਹਾ ਤੋਂ ਦੱਸਣ ਦਾ, ਕੀ ਮਤਲਬ ਕਿ ਰੌਲਾ ਹੈਗਾ?
ਹਾਂਜੀ, ਹਿਮਾਚਲ ਤੋਂ ਦੱਸਿਆ, ਉਹ ਮੇਰੇ ਫੋਨ ਤੇ ਕਦੇ ਇਹਨਾਂ ਨੇ ਫੋਨ ਲਾਇਆ, ਉਹ ਤੋਂ ਗਾੜੀ ਮੈਨੂੰ ਨਹੀਂ ਪਤਾ।
ਉਹ ਨਾਮ ਨੂਮ ਦਾ ਪਤਾ ਕੁੜੀ ਦਾ ਜੀ?
ਕੋਮਲ।
ਕੋਮਲ ਜੀ।
ਹਾਂਜੀ।
ਕਿਹੜੀ ਬਰਾਦਰੀ ਦੇ ਨਾਲ ਸੰਬੰਧ ਰੱਖਦੇ?
ਜ਼ਿਮੀਂਦਾਰ।
ਤੁਹਾਨੂੰ ਕੀ ਸ਼ੱਕ ਹੈ ਜਿਹੜਾ ਮਤਲਬ ਕਿ ਇਹ ਵਾਰਦਾਤ ਜਿਹੜੀ ਹੋਈ ਆ, ਮਤਲਬ ਕਿ ਕਿਹੜੇ ਸ਼ੱਕ ਦੇ ਦਾਇਰੇ ਤੁਸੀਂ ਚੱਲਦੇ ਵੀ ਉਹਨਾਂ ਨੂੰ ਕੀਤਾ ਗਿਆ ਜਾਂ ਕੋਈ ਹੋਰ ਕੋਈ ਪੁਰਾਣੀ ਰੰਜਿਸ਼ ਕਿਸੇ ਨਾਲ ਚੱਲਦੀ ਹੈ?
ਹੋਰ ਕੋਈ ਵੀਰ ਜੀ ਨਾ, ਸਾਡਾ ਕੋਈ ਵੈਰ ਨਹੀਂ ਹੈਗਾ। ਨਾਲੇ ਉਹ ਦੱਸ ਕੇ ਗਏ ਭਾਬੀ ਉਹਨਾਂ ਨੂੰ ਕਿ ਇਹ ਕੁੜੀ ਸਾਡੇ ਨਾਲ ਗੱਲ ਕਰਦਾ। ਮੰਨ ਲਓ ਇਹਨਾਂ ਦੇ ਤੇ ਘਰੇ ਮੌਜੂਦ, ਤੁਹਾਨੂੰ ਦੱਸਣ ਦੇ।
ਠੀਕ ਹੈ ਜੀ।
ਹਾਂਜੀ।
ਮੈਂ ਵਸਨੀਕ ਭਿੱਖੀਵਿੰਡ ਤੋਂ, ਖਾਲਾ ਰੋਡ, ਦਾਣਾ ਮੰਡੀ ਦੇ ਸਾਹਮਣੇ।
ਆਹ ਜੀ ਡੈੱਡ ਬੋਡੀ ਮਿਲੀ ਆ, ਇਹ ਕੀ ਧਰਨਾ, ਕੀ ਕੰਮ ਕਰਦੇ ਆ ਇਹ, ਕੌਣ?
ਇਹ ਨਾ ਜੀ ਸਾਡੇ ਟਿੱਪਰ ਦਾ ਡਰਾਈਵਰ 5-6 ਸਾਲ ਤੋਂ ਕੰਮ ਕਰਨ ਡਿਆ ਹੈ। ਇਹ ਰਾਤ ਕੱਲ ਸਾਡੇ ਕੋਲ 5 ਵਜੇ ਆਇਆ ਗੱਡੀ ਲੈ ਕੇ ਪਠਾਨਕੋਟ ਤੋਂ। ਗੱਡੀ ਅੰਦਰ ਲਾ ਕੇ ਜਦੋਂ ਚਲ ਗਿਆ ਏ ਤੇ ਅਸੀਂ ਜਦੋਂ ਇਹਨੂੰ ਰਾਤੀ ਫੋਨ ਕੀਤਾ, ਸਵੇਰੇ ਤੂੰ 4 ਵਜੇ ਜਾਣਾ ਗੱਡੀ ਲੈ ਕੇ। ਜਦੋਂ ਇਹਨੂੰ ਫੋਨ ਲਾਇਆ ਤੇ ਇਹਦਾ ਫੋਨ ਬੰਦ ਆਉਣ ਡਿਆ।
ਕੀ ਨਾਂ ਇਹਦਾ ਵੀਰ ਦਾ?
ਇਹਦਾ ਨਾਂ ਸਤਨਾਮ ਸਿੰਘ, ਸਨ of major Singh.
ਵਾਸੀ?
ਵਾਸੀ ਹਾਲ ਹੈਗੇ ਆ ਚੇਲਾ ਕਲੋਨੀ 'ਚ।
ਤੇ ਕੀ ਗੱਲਬਾਤ ਹੋਈ ਆ ਸਾਰੀ?
ਗੱਲਬਾਤ ਇਹਨਾਂ ਘਰ ਦੇ ਦੱਸਿਆ ਮੁਤਾਬਕ ਰਾਤ ਬੰਦੇ ਆਏ ਆ ਪੰਜ ਛੇ ਅਣਪਛਾਤੇ, ਮੂੰਹ ਸਿਰ ਬੰਨੇ ਸੀ ਉਹਨਾਂ ਤੇ ਗਲੀ ਦੇ ਵਿੱਚ ਇਹਨਾਂ ਦਾ ਘਰ, ਉਹ ਸੰਦ ਮੋਟਰਸਾਈਕਲ ਕੁਛ ਨਹੀਂ ਉਹਨਾਂ ਕੋਲ। ਉਹਨਾਂ ਆਵਾਜ਼ ਮਾਰੀ, ਇਹਨੇ ਬੂਹਾ ਖੋਲ੍ਹਿਆ ਏ ਤੇ ਜਦੋਂ ਬੂਹਾ ਖੋਲ੍ਹਦਿਆਂ ਸਾਰ ਉਹਨਾਂ ਕੋਲ ਦਾਤਰ ਵੀ, ਪਿਸਤੌਲ ਵੀ ਸੀ ਤੇ ਉਹਨਾਂ ਦਾਤਰ ਮਾਰੇ, ਤਿੰਨ ਚਾਰ ਸਿਰ ਦੇ ਵਿੱਚ ਵੱਜੇ ਆ। ਤੇ ਇਹਦਾ ਮੋਟਰਸਾਈਕਲ ਇਹਦੀ ਭਾਬੀ ਤੋਂ ਕਹਿੰਦੇ ਚਾਬੀ ਦੇ ਦੇ, ਉਹਨੇ ਚਾਬੀ ਫੜਾਤੀ ਡਰਦੇ ਜਦੋਂ ਪਿਸਤੌਲ ਵਿਖਾਇਆ ਏ। ਇਹਦਾ ਮੋਬਾਈਲ ਵੀ ਲੈ ਗਏ ਇਹ ਤੋਂ ਰਾਤ ਹੀ ਮੰਜੇ ਦੇ ਸਿਰ ਦੇ ਸਿਰਹਾਣੇ ਵਿੱਚ ਪੁੱਛ ਕੇ। ਤੇ ਜਦੋਂ ਉਹ ਕਹਿੰਦੀ ਇਸ ਦਾਤਰ ਵੱਜੇ ਲਮਕ ਕੇ ਤੇ ਉਦੋਂ ਹੀ ਜਾ ਸੀ ਮੋਟਰਸਾਈਕਲ ਤੇ। ਤੇ ਇਹਦਾ ਉਹਦਾ ਘਰ ਦਾ ਮੋਬਾਈਲ ਸੀ ਜਿਹੜਾ ਇਹਨਾਂ ਦੇ ਘਰੇ ਹੁੰਦਾ, ਉਹਨੂੰ ਤੋੜ ਗਏ ਆ ਤੇ ਜਾਂਦੇ ਬਾਹਰੋਂ ਜਿੰਦਰਾ ਮਾਰ ਕੇ ਬੂਹੇ ਨੂੰ।
ਇਹ ਜਿਹੜੇ ਦਾਤਰ ਵਗੈਰਾ ਜਿਹੜੇ ਸਿਰ 'ਚ ਮਾਰੇ, ਇਹ ਘਰੋਂ, ਉਹਨਾਂ ਦੇ ਘਰੋਂ ਮਾਰਨੇ ਸ਼ੁਰੂ ਕਰ ਦਿੱਤੇ ਉਹਨਾਂ ਨੇ?
ਉੱਥੇ ਇੱਕ ਤਾਂ ਕਹਿੰਦੀ ਸੀ ਮੇਰੇ ਸਾਹਮਣੇ ਮਾਰਤਾ ਸੀ, ਮੁੜ ਕੇ ਲੱਦ ਕੇ ਲੈ ਆਏ ਮੋਟਰਸਾਈਕਲ।
ਤੇ ਕੋਈ ਸ਼ੱਕ ਵਗੈਰਾ ਬੰਦਿਆਂ ਤੇ ਕੋਈ?
ਉੱਥੇ ਲਹੂ ਡੁੱਲ੍ਹਾ ਘਰੇ ਵੀ। ਸ਼ੱਕ ਬਾਅਦ ਵਿੱਚ ਖਰੇ ਉਹਦੇ ਭਾਬੀ ਦੇ ਦੱਸਣ ਮੁਤਾਬਕ ਆ, ਉਹ ਜਦੋਂ ਜਾਂਦੀ ਵਾਰਾਂ ਕਹਿ ਗਏ ਅਸੀਂ ਚੰਗੇ ਖਾਨਦਾਨੀ ਬੰਦੇ ਆ ਤੇ ਸਾਡੇ ਇਹ ਫੋਨ 'ਚ ਫੋਟੋਆਂ ਲਈ ਫਿਰਦਾ, ਅਸੀਂ ਫੋਨ ਕਿਉਂ ਛੱਡ ਕੇ ਜਾਈਏ ਸਾਡੀ ਕੁੜੀ ਦੀਆਂ।
ਤੇ ਇਹ ਚੀਜ਼ ਨੂੰ ਕਿਸ ਤਰ੍ਹਾਂ, ਕੋਈ ਰੰਜਿਸ਼ ਵਗੈਰਾ ਤੁਸੀਂ ਸਮਝਦੇ ਕਿ ਜਾਂ ਕੀ ਚੱਕਰ ਹੈ?
ਫਿਰ ਉਹੀ ਰੰਜਿਸ਼ ਹੋਊ ਕੋਈ, ਜਿਹੜਾ ਕੁੜੀਆਂ ਮੁੰਡਿਆਂ ਦਾ ਹਾਲ ਅੱਜ ਕੱਲ੍ਹ।
ਕਿੰਨੇ ਕੁ ਸਾਲ ਦੀ ਉਮਰ ਹੋਊਗੀ ਤੁਹਾਡੇ ਡਰਾਈਵਰ ਦੀ?
ਇਹ ਸਿਰਫ ਹੈਗਾ ਉਮਰ ਹੀ ਇਹਦੀ 23 ਸਾਲ ਦਾ ਹੈ। 15-16 ਸਾਲਾਂ ਦਾ ਸੀ ਜਦੋਂ ਇਹ ਆਪਣੇ ਨਾਲ ਕੰਮ ਕਰਨ ਲੱਗ ਪਿਆ।
ਹੋਇਆ ਸਰ, ਕੀ ਸਾਰਾ ਮਸਲਾ ਜੀ?
ਦੇਖੋ, ਇਹ ਸਤਨਾਮ ਸਿੰਘ ਹੈ, ਚੇਲਾ ਕਲੋਨੀ ਦਾ ਰਹਿਣ ਵਾਲਾ। ਬੇਸਿਕਲੀ ਇਹ ਟਰੱਕ ਡਰਾਈਵਰ ਸੀ, ਪਠਾਨਕੋਟ ਤੋਂ ਰੇਤਾ ਬਜਰੀ ਲੈ ਕੇ ਆਉਂਦਾ ਸੀ ਇੱਥੇ। ਭਿੱਖੀਵਿੰਡ ਦੇ ਮਾਲਕ ਨੇ ਜਿਨ੍ਹਾਂ ਦਾ ਇਹ ਕੰਮ ਕਰਦਾ ਸੀ। ਤੇ ਇਹਦੀ ਭਰਜਾਈ ਨੇ ਅੱਜ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਵੀ ਰਾਤੀ ਕੋਈ ਪੰਜ ਬੰਦੇ ਆਏ ਤੇ ਇਹਨੂੰ ਘਰੋਂ ਅਗਵਾ ਕਰਕੇ ਲੈ ਗਏ ਵੀ ਇਹ ਸਾਡੀ ਕੁੜੀ ਨੂੰ ਜੀ ਟਰੱਕਾਂ 'ਚ ਲਈ ਫਿਰਦਾ, ਕਿਸੇ ਲੜਕੀ ਦੇ ਨਾਲ ਨਜਾਇਜ਼ ਸੰਬੰਧ ਆ।
ਤੇ ਵੀ ਇਹਦੇ ਰਾਤ ਦਾ ਸਾਨੂੰ ਨਹੀਂ ਲੱਭ ਰਿਹਾ। ਫਿਰ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਵੀ ਇੱਥੇ ਮੰਡੀ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਜਦੋਂ ਤਸਦੀਕ ਕੀਤੀ ਤੇ ਉਸੇ ਸਤਨਾਮ ਸਿੰਘ ਦੀ ਸੀ, ਜਿਹਦੇ ਗਲ ਦੇ ਉੱਤੇ ਤੇ ਸਿਰ ਦੇ ਪਿੱਛੇ ਜਿਹੜੇ ਤੇਜ਼ਧਾਰ ਹਥਿਆਰਾਂ ਦੇ ਜਿਹੜੇ ਜ਼ਖਮਾਂ ਦੇ ਨਿਸ਼ਾਨ ਨੇ। ਇਸ ਸੰਬੰਧੀ ਅਸੀਂ ਕੇਸ ਜਿਹੜਾ ਰਜਿਸਟਰ ਕਰ ਰਹੇ ਹਾਂ ਇਹਨਾਂ ਦੀ ਭਰਜਾਈ ਦੇ ਬਿਆਨਾਂ ਤੇ, ਤੇ ਇਹਦੀ ਜੋ ਇਨਵੈਸਟੀਗੇਸ਼ਨ ਹੋਊਗੀ ਉਹਦੇ ਮੁਤਾਬਕ ਜਿਹੜੇ ਹੱਕੀ ਦੋਸ਼ੀ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਕੋਈ ਪਤਾ ਲੱਗ ਸਕਿਆ ਕਾਰਨ ਕੀ ਹੈ ਜੀ?
ਦੇਖੋ, ਜੋ ਇਨੀਸ਼ੀਅਲੀ ਪੁੱਛਗਿੱਛ ਆ ਤਾਂ ਇਹਨਾਂ ਨੇ ਇਹੋ ਦੱਸਿਆ ਵਾ ਵੀ ਕਿਸੇ ਲੜਕੀ ਨਾਲ, ਕੋਈ ਪਠਾਨਕੋਟ ਦੀ ਲੜਕੀ ਸੀ, ਉਹਦੇ ਨਾਲ ਸੰਬੰਧ ਸੀਗੇ। ਤੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਪਾਰਟ ਆਫ ਇਨਵੈਸਟੀਗੇਸ਼ਨ, ਇਹਨੂੰ ਤਸਦੀਕ ਕਰਾਂਗੇ।
ਇਹ ਇਤਲਾਹ ਮਿਲੀ ਸੀ ਜੀ ਕਿ ਕਤਲ ਹੋ ਗਿਆ ਔਰ ਉਹਦੀ ਇਤਲਾਹ ਦੇ ਉੱਤੇ ਜਦੋਂ ਮੌਕੇ ਤੇ ਐਸਐਚਓ ਤੇ ਡੀਐਸਪੀ ਸਾਹਿਬ ਜਾਂਦੇ ਆ, ਉੱਥੇ ਮੌਕਾ ਦੇਖਦੇ ਆ, ਮੌਕੇ ਤੋਂ ਜਿਹੜਾ ਪਤਾ ਕਰਦੇ ਆ ਤਾਂ ਉੱਥੋਂ ਜਿਹੜੇ ਜਿਨ੍ਹਾਂ ਦੇ ਘਰ ਦਾ, ਜਿਹਦੇ ਦਿਓਰ ਦਾ ਸਤਨਾਮ ਦਾ ਕਤਲ ਹੋਇਆ ਸੀ, ਉਹਦੀ ਭਰਜਾਈ ਨੇ ਆਪਣੇ ਬਿਆਨ 'ਚ ਇਹ ਲਿਖਾਇਆ ਸੀ ਕਿ ਜੀ ਇਹ ਸਾਡੇ ਘਰੇ ਰਾਤੀ 12 ਕੁ ਵਜੇ ਦੇ ਕਰੀਬ ਚਾਰ ਪੰਜ ਬੰਦੇ ਆਉਂਦੇ ਆ ਔਰ ਦਾਤਰ ਔਰ ਪਿਸਟਲ ਵਗੈਰਾ ਦੇ ਨਾਲ ਮੁਸੱਲਾ ਸੀਗੇ। ਉਹਨਾਂ ਨੇ ਆਉਂਦੇ ਹੀ ਮਾਰਕੁੱਟ ਸ਼ੁਰੂ ਕਰਤੀ ਔਰ ਇਹ ਉੱਚੀ ਉੱਚੀ ਇਹ ਕਹਿ ਰਹੇ ਸੀਗੇ ਕਿ ਤੁਸੀਂ ਸਾਡੀ ਕੁੜੀ ਨੂੰ ਤੂੰ ਟਰੱਕਾਂ ਤੇ ਲਈ ਫਿਰਦਾ, ਚੰਗੇ ਭਲੇ ਅਸੀਂ ਖਾਨਦਾਨੀ ਬੰਦੇ ਆ ਤਾਂ ਤੂੰ ਸਾਡੀ ਕੁੜੀ ਲਈ ਫਿਰਦਾ। ਤੇ ਉਹ ਮਾਰ ਕੇ, ਕੁੱਟਮਾਰ ਕਰਕੇ ਮਾਰ ਕੇ ਉਹਨੂੰ ਚਲੇ ਗਏ, ਉਹਨਾਂ ਤੋਂ ਲੈ ਕੇ ਉਹਨੂੰ ਘਰੋਂ ਖਿੱਚ ਕੇ ਬਾਹਰ ਲੈ ਗਏ ਤੇ ਬਾਹਰ ਜਾ ਕੇ ਮਾਰਤਾ। ਉਹਦੀ ਡੈੱਡ ਬੋਡੀ ਘਰ ਤੋਂ 200-400 ਮੀਟਰ ਤੇ ਮਿਲੀ। ਉਹਦੀ ਜੋ ਉਹਨੇ ਲਿਖਾਇਆ ਉਸ ਮੁਤਾਬਕ ਪਰਚਾ ਦਰਜ ਕਰਨ ਤੋਂ ਬਾਅਦ ਜਦੋਂ ਤਫਤੀਸ਼ ਕੀਤੀ ਔਰ ਸਾਰਾ ਉੱਥੇ ਇਹਨਾਂ ਨੇ ਲੋਕਲ ਟੀਮ ਨੇ ਬੜੀ ਮਿਹਨਤ ਕੀਤੀ ਔਰ ਕੈਮਰੇ ਕੁਮਰੇ ਦੇਖੇ, ਤਾਂ ਉਹਦੇ 'ਚ ਜਿਹੜੀ ਸ਼ੱਕ ਦੀ ਸੂਈ ਜਨਾਨੀ ਵੱਲ ਤੇ ਉਹਦੇ ਮੁੰਡੇ ਵੱਲ ਗਈ। ਜਦੋਂ ਉਹਨਾਂ ਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਮਨਜੀਤ ਕੌਰ ਨੇ ਸਾਰਾ ਕੁਝ ਦੱਸਤਾ ਕਿ ਇਹਦੇ ਮਨਜੀਤ ਕੌਰ ਦੇ ਜਿਹੜਾ ਕਿ ਮਰਨ ਵਾਲੇ ਨਾਲ ਤਾਲੁਕਾਤ ਸੀਗੇ, ਆਪਣੇ ਦਿਓਰ ਨਾਲ ਤੇ ਇੱਕ ਹੋਰ ਬੰਦੇ ਨਾਲ ਤਾਲੁਕਾਤ ਸੀਗੇ। ਤਾਂ ਉਹ ਜਿਹੜਾ ਇਹਦਾ ਮੁੰਡਾ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਸੀ ਕਰਦਾ ਤੇ ਉਹ ਬੰਦਾ ਵੀ ਜਿਹੜਾ ਜਿਹਦੇ ਨਾਲ ਸਰਬਜੀਤ ਸਿੰਘ ਹੈਗਾ, ਉਹ ਵੀ ਨਹੀਂ ਸੀ ਬਰਦਾਸ਼ਤ ਕਰਦਾ ਵੀ ਆਪਣੇ ਦਿਓਰ ਨਾਲ ਵੀ ਇਹ ਰਹਿੰਦੀ ਹੈ, ਜਦੋਂ ਕਿ ਉਹਦੇ ਵੀ ਨਜਾਇਜ਼ ਸੰਬੰਧ ਸੀ। ਤਾਂ ਇਹਨਾਂ ਨੇ ਜਿਹੜੀ ਹੈ ਇਹ ਸਾਜ਼ਿਸ਼ ਰਚ ਕੇ ਨਾਲ ਉਹਦਾ ਮੁੰਡਾ, ਨਾਲ ਮੁੰਡੇ ਦੇ ਤਿੰਨ ਚਾਰ ਦੋਸਤ ਸੀਗੇ, ਚਾਰ ਪੰਜ ਛੇ ਜਣਿਆਂ ਨੇ ਇਹਨਾਂ ਨੇ ਉਹਦਾ ਕਤਲ ਕਰਤਾ ਸਤਨਾਮ ਦਾ ਔਰ ਸਟੋਰੀ ਇਹ ਬਣਾਤੀ ਗੁੰਮਰਾਹ ਕਰਨ ਵਾਸਤੇ ਕਿ ਇਹ ਜੀ ਕਿਤੇ ਕੁੜੀ ਦਾ ਰਿਸ਼ਤਾ ਹੋਇਆ ਸੀਗਾ ਜਾਂ ਕਿਸੇ ਕੁੜੀ ਨਾਲ ਇਨਵੋਲਵਡ ਸੀਗਾ, ਉਹਨਾਂ ਨੇ ਆ ਕੇ ਮਾਰਤਾ।
ਟੋਟਲ ਕਿੰਨੇ ਜਣਿਆਂ ਤੇ ਪਰਚਾ ਦਰਜ ਹੋਇਆ?
ਟੋਟਲ ਪਰਚਾ ਛੇ ਜਣੇ।
ਕਿੰਨੇ ਕਾਬੂ ਕੀਤੇ ਗਏ?
ਹੁਣ ਤੱਕ ਤਾਂ ਜੀ ਇਹ ਮੁੰਡਾ ਤੇ ਉਹਦੀ ਮਾਂ ਦੋ ਜਣੇ।
ਪੁਲਿਸ ਰਿਮਾਂਡ ਵੀ ਹਾਸਲ ਕੀਤਾ ਕੋਈ?
1 ਤਰੀਕ ਤੱਕ, 1 ਮਾਰਚ ਤੱਕ ਪੁਲਿਸ ਰਿਮਾਂਡ।
ਜਿਹੜਾ ਮੁੰਡਾ ਹੈ ਉਹਦਾ ਮਤਲਬ ਫਾਦਰ ਹੀ ਸੀ ਜਿਹਨੂੰ ਮਾਰਿਆ?
ਨਹੀਂ, ਮੁੰਡੇ ਦਾ ਫਾਦਰ ਤਾਂ ਟਰੱਕ ਡਰਾਈਵਰ ਸੀ।
ਜੀ।
ਮੁੰਡੇ ਦਾ ਚਾਚਾ ਸੀਗਾ ਜਿਹਦੇ ਨਾਲ ਨਜਾਇਜ਼ ਸੰਬੰਧ ਸੀਗੇ ਇਹਦੀ ਮਾਂ ਦੇ ਔਰ ਇੱਕ ਹੋਰ ਬੰਦੇ ਨਾਲ ਸੀਗੇ। ਤਾਂ ਇਹ ਮੁੰਡਾ ਚਾਚੇ ਨਾਲ ਜਿਹੜੇ ਸੰਬੰਧ ਸੀ ਉਹਨੂੰ ਬਰਦਾਸ਼ਤ ਨਹੀਂ ਸੀ ਕਰਦਾ ਔਰ ਉਹ ਜਿਹੜਾ ਬੰਦਾ ਤੀਸਰਾ ਬੰਦਾ ਸੀਗਾ ਸਰਬਜੀਤ ਸਿੰਘ, ਉਹ ਵੀ ਇਹ ਬਰਦਾਸ਼ਤ ਨਹੀਂ ਸੀ ਕਰਦਾ ਵੀ ਮੇਰੇ ਤੋਂ ਇਲਾਵਾ ਇਹ ਆਪਣੇ ਦਿਓਰ ਨਾਲ ਵੀ ਹੈ। ਤਾਂ ਉਸ ਕਰਕੇ ਇਹਨਾਂ ਦੀ ਆਪਸ ਵਿੱਚ ਖਹਿਬਾਜ਼ੀ ਤੇ ਉਹਦਾ ਜਿਹੜਾ।